गुर प्रसाद बेसमार अथा अगन अतोल ज्यो बुलावो क्यों नानक दास बोले सन्मान्य गुरु रुख सत्संग जीओ फतेह कबूल करने ਵਾਹ ਹੀਰੋ ਦੇਖਾ ਫਲਸਾ ਵਾਹ ਹੀਰੋ ਦੇਤੀ ਫਟੇ ਜੰਬੀ ਤੇ ਅੰਤਰਤੀ ਦੇ ਜਦ ਬੋਧਈਏ ਤੋ ਇੱਕ ਦਿਨ ਵਿੱਚ ਫਲੀਬੂਤ ਨਹੀਂ ਆਉਂਦਾ ਸਮਾਂ ਲੱਗਦਾ ਹੈ ਵਕਤ ਲੱਗਦਾ ਹੈ ਲੰਬੀ ਚੌੜੀ ਯਾਤਰਾ ਤੋਂ ਲੰਘ ਕੇ ਬੀਜ ਫੁੱਲ ਬਣਦਾ ਹੈ ਔਰ ਫਿਰ ਫਲ ਬਣਦਾ ਹੈ ਜਿਵੇਂ ਫੁੱਲ ਫਲ ਬਣਦਾ ਹੈ ਤੋ ਫੁੱਲ ਆਪਣਾ ਰੂਪ ਗਵਾ ਦਿੰਦਾ ਹੈ ਫੁੱਲ ਦਾ ਰੂਪ ਨਹੀਂ ਰਹਿੰਦਾ بادشاہ ਦੀ ਬਾਣੀ ਦਾ ਪਰਮਾਨ ਫਲ ਕਾਰਨ ਫੁੱਲੀ ਬਨਰਾਏ ਹਲ ਪਾਕਾ ਤਬ ਫੁੱਲ ਬਨਾਈ ਬੀਜ ਫੁੱਲ ਬਣ ਗਿਆ ਹੈ ਅਗਰ ਇਹ ਫੁੱਲ ਫਲ ਹੋਣਾ ਚਾਹੁੰਦਾ ਹੈ ਤਾਂ ਫੁੱਲ ਨੂੰ ਆਪਣੀ ਹੋਂਦ ਮਿਟਾਣੀ ਪਵੇਗੀ ਫੁੱਲ ਫੁੱਲ ਨਹੀਂ ਰਹੇਗਾ ਔਰ ਅਗਰ ਬੀਜ ਹਲ ਹੋਣਾ ਚਾਹੁੰਦਾ ਹੈ ਤਾਂ ਬੀਜ ਨੂੰ ਵੀ ਆਪਣਾ ਰੂਪ ਗਵਣਾ ਪਵੇਗਾ ਆਪਣੀ ਹੋਂਦ ਮਿਟਾਣੀ ਪਵੇਗੀ ਬੀਜ ਬਣ ਗਿਆ ਫੁੱਲ ਔਰ ਅਗਰ ਇਹ ਹੀ ਫੁੱਲ ਫਲ ਹੋਣਾ ਚਾਹੁੰਦਾ ਹੈ ਤਾਂ ਫੁੱਲ ਛੜੇਗਾ ਫੁੱਲ ਮਿਟੇਗਾ ਹਲ ਕਾਰਨ ਫੁੱਲੇ ਬਨਰਾਏ ਹਲ ਪਾ ਕਾ ਤਬ ਫੁੱਲ ਬਿਲਾਏ ਗਿਆਨੇ ਕਾਰਨ ਕਰਮ ਅਵਿਆਸ ਗਿਆਨ ਭਯਾ ਤਬ ਕਰਮੇ ਨਾਸ ਸਾਰੇ ਦਾ ਸਾਰਾ ਕਰਮ ਕਾਂਡ ਰਹਿ ਜਾਂਦਾ ਜਦ ਮਨੁੱਖ ਗਿਆਨ ਦੇ ਸ਼ੇਖਰਤਾ ਨੂੰ ਛੂਹ ਜਾਂਦੀ ਕਰਮ ਕਾਂਡੇ ਦਾ ਤੇ ਉਸ ਦਾ ਗਿਆਨ ਖੰਡੇ ਦਾ ਆਪਸ ਦੇ ਤਾਲ ਮਿਲਣਾ ਬੈਠੇ ਸੰਬੰਧ ਨਾ ਜੋੜੇ। ਹਾਰਮਤ ਦੁਨੀਆਂ ਦੇ ਜਿਹੜਾ ਇਹ ਝਗੜਾ ਹੁੰਦਾ ਹੈ ਕਈ ਵਾਰ ਬੀਜ ਦਾ ਫੁੱਲ ਨਾਲ ਫੁੱਲ ਦਾ ਫਲ ਨਾਲ ਬੀਜ ਆਪਣੀ ਹੋਂਦ ਨੂੰ ਕਾਇਮ ਰੱਖਣਾ ਚਾਹੁੰਦਾ ਹੈ। ਫੁੱਲ ਆਪਣੀ ਹੋਂਦ ਨੂੰ ਕਾਇਮ ਰੱਖਣਾ ਚਾਹੁੰਦਾ ਹੈ। ਔਰ ਇਸ ਤ੍ਰੀਕੇ ਨਾਲ ਕੀ ਹੁੰਦਾ ਹੈ? ਉਸ ਦਾ ਸੰਘਰਸ਼ ਹੋ ਜਾਂਦਾ ਹੈ ਜੋ ਫਲ ਹੋ ਗਏ। ਅੱਗੇ ਲੰਘ ਗਏ। ਔਰ ਕਾਲ ਮੇਲ ਨਹੀਂ ਬੈਠਦਾ ਬਸ ਇਹ ਥੋੜਾ ਜਿਹਾ ਪਲਾਸ ਸਾਮੇ ਥੋੜੇ ਸਾਹਮਣੇ ਰੱਖਾਂ ਪਹੁੰਚਣਾ ਤੇ ਆਨੰਦ ਤੱਕ ਹੈ ਯਾਤਰਾ ਸ਼ੁਰੂ ਕਰਨੀ ਪੈਗੀ ਜਪ ਥਾਂ ਇਹ ਹੀ ਲੜੀ ਵਾਰ ਦਾਸ ਆਪਦੇ ਦੇ ਸਾਹਮਣੇ ਵਿਚਾਰ ਰੱਖ ਰਿਹਾ ਹੈ ਮੰਜ਼ਿਲ ਆਨੰਦ ਹੈ ਪ੍ਰਾਪਤੀ ਆਨੰਦ ਹੈ ਆਨੰਦ ਹੋਏ ਬਿਨਾ ਜੀਵਨ ਨੂੰ ਬਿਲਕੁਲ ਸੁਪਾਉ ਨਹੀਂ ਮਿਲਣਾ ਚਾਹੇ ਕੁਝ ਵੀ ਜਗਤ ਵਿੱਚ ਮਿਲ ਜਾਏ ਧਨ ਮਿਲ ਜਾਏ ਪ੍ਰਭਤਾ ਮਿਲ ਜਾਏ ਪ੍ਰਤਿਸ਼ਟਾ ਮਿਲ ਜਾਏ ਜਲ ਯਸ ਮਿਲ ਜਾਏ ਪਰ ਜਿਤਨੇ ਚਿਰ ਤੱਕ ਆਨੰਦ ਨਹੀਂ ਮਿਲੇ ਅਤੇ ਆਨੰਦ ਦਾ ਮਿਲਣਾ ਹੀ ਪ੍ਰਮਾਤਮਾ ਦਾ ਮਿਲਣਾ ਹੈ ਤੇ ਪ੍ਰਮਾਤਮਾ ਦਾ ਮਿਲਣਾ ਹੀ ਆਨੰਦ ਹੈ ਯਾਤਰਾ ਆਰੰਭ ਹੋਵੇਗੀ ਜਪ ਤੋਸ਼ ਇਹੀ ਜਪ ਇੱਕ ਸਟੇਜ ਤੇ ਪਹੁੰਚ ਕੇ ਜਾਪ ਹੋ ਜਾਂਦਾ ਹੈ ਸ਼ਬਦ ਪ੍ਰਾਣਾ ਦੇ ਚੱਲਣ ਲੱਗ ਪੈਂਦੇ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ ਜਦ ਕੇ ਅਰੰਭਤਾ ਹੋਈ ਸੇ ਰਸਨਾ ਨਾਮ ਜਪੋ ਤਵ ਮਥੀਏ ਇਨ ਬਿਦ ਅਮਰਤ ਪਾਓ ਅਰੰਭਤਾ ਤੇ ਇਥਾ ਹੋਈ ਸੇ 1 2 ਜੀਵ ਹੋ ਲੱਖ ਹੋਵੇ ਲੱਖ ਹੋਵੇ ਲਖਵੀਸ ਲਖ ਲਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਇਹ ਤਰਾ ਪੌੜੀਆਂ ਤੇ ਪੌੜੀਆਂ ਨੇ ਔਰ ਅਗਰ ਪੌੜੀਆਂ ਤੇ ਕੋਈ ਉੱਪਰ ਚੜ੍ਹੇਗਾ ਤਾਂ ਪਹਿਲੀ ਪੌੜੀ ਤੇ ਛੱਡਣੀ ਪੈਗੀ ਫਿਰ ਦੂਸਰੀ ਤੇ ਔਰ ਉੱਪਰ ਚੜ੍ਹਦਾ ਹੈ ਤਾਂ ਕੋ ਜਿਸ ਤੇ ਖੜਾ ਉਸਨੇ ਤੇ ਛੱਡਣੀ ਇੱਕ ਨਿਯਮ ਹੈ ਇਹ ਇੱਕ ਈਸ਼ਵਰੀ ਨਿਯਮ ਹੈ ਜਪ ਜਪ ਹੋ ਜਾਂਦਾ ਹੈ ਜਦਕੇ ਜਪ ਆਰੰਭ ਹੋਇਆ ਸੀ ਗਾ ਵੀਏ ਸੁਣੀਏ ਮਨ ਰੱਖੀਏ ਭਾਉ ਮਨ ਵਿੱਚ ਭਰੋਸਾ ਰੱਖ ਕੇ ਰਸਨਾ ਨਾਲ ਜਪਣਾ ਆਰੰਭ ਕਰ ਸਮਨ ਲੋਪ ਉਹ ਹੀ ਯਾਤਰਾ ਤੇ ਚੱਲ ਰਿਹਾ ਜੋ ਜਪ ਰਿਹਾ ਹੈ ਬਾਕੀ ਨਹੀਂ ਬਾਕੀ ਸਭ ਯਾਤਰਾ ਦੀ ਤਿਆਰੀ ਹੀ ਪੈ ਕਰਦੇ ਨੇ ਚਾਹੇ 50 ਸਾਲ ਤੋਂ ਵੀ ਅਗਰ ਗੁਰਦੁਆਰੇ ਆ ਰਹੇ ਨੇ ਤੇ ਜਪ ਆਰੰਭ ਨਹੀਂ ਤਾਂ ਬਸ ਇਹ ਰਸਤਾ ਪੁੱਛਦੇ ਬੈਨੇ ਤਿਆਰੀ ਪੇ ਕਰਦੇ ਨੇ ਚੱਲੇ ਕੋਈ। ਪਰ ਐਸਾ ਵੀ ਹੋ ਜਾਂਦਾ ਕਈਆਂ ਦੀ ਸਾਰੀ ਜ਼ਿੰਦਗੀ ਤਿਆਰੀ ਚ ਹੀ ਲੰ ਲੰ ਜਾਂਦੀ ਹੈ ਚੱਲਦੇ ਇੱਕ ਕਦਮ ਵੀ ਕੋਈ ਨਹੀਂ। ਕੂਛਤ ਹੈ ਪਥਕ ਤੇ ਮਾਰਗ ਨਾ ਥਰੇ ਪਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਗੇ। ਆਇਆ ਐ ਗੁਰਦੁਆਰੇ। ਪਰ ਸ਼ਾਇਦ ਸੂਝ ਸਮਝ ਲਈ ਮਿਲ ਗਈ ਕਿਉਂਕਿ ਗੁਰਦੁਆਰੇ ਆਣ ਦਾ ਮੁੱਦਾ ਵੀ ਇਤ ਨਹੀਂ ਹੈ। ਗੁਰੂ ਦਵਾਰੇ ਓਏ ਸੋਜੀ ਪਾਇਸ ਸੂਝ ਸਮਝ ਲੈਣ ਲਈ ਇੱਥੇ ਆੜਾ ਹੈ ਮਾਰਗ ਦੀ ਪਹਿਚਾਣ ਕਰਨੀ ਹੈ ਮਾਰਗਦਤ ਤੇ ਚੱਲਣ ਦੀ ਪ੍ਰੇਰਣਾ ਲੈਣੀ ਹੈ ਜੋ ਚੱਲ ਪਿਆ ਯਾਤਰਾ ਆਰੰਭ ਹੋ ਗਈ ਤੇ ਚੱਲਣਾ ਕਿ ਜਿਸਨੇ ਜਪਣਾ ਆਰੰਭ ਕਰ ਦਿੱਤਾ ਤੇ ਜਪਣਾ ਕਿਵੇਂ ਗਾਵੀਏ ਸੁਣੀਏ ਮਨ ਰੱਖੀਏ ਬਾ ਰਸਨਾ ਉਸਦੀ ਗਾਇਣੀ ਕਰਨ ਲੱਗ ਪਵੇ ਵਾਹਿਗੁਰੂ ਵਾਹਿਗੁਰੂ ਤੇ ਕੰਨਾ ਨਾਲ ਉਹ ਸੁਣੇ ਅੰਦਰ ਉਸ ਦਾ ਵਿਸ਼ਵਾਸ ਹੋਵੇ ਕਿ ਹੈ ਪਰਮਾਤਮਾ ਹੈ ਇਹ ਸ਼ਰਤ ਕਿਉਂ ਲਾਈ ਹੈ ਜੋ ਇਨਾਂ ਅੱਖਾਂ ਨਾਲ ਦਿਖਾਈ ਨਾ ਦੇਵੇ ਅਰ ਜੋ ਇੰਦਰੀਆਂ ਦੀ ਪੌਂਚ ਤੋਂ ਪਰੇ ਹੋਵੇ ਉਸ ਤੇ ਵਿਸ਼ਵਾਸ ਕਰਨਾ ਕਿਸੌ ਕੀ ਖੇਡ ਨਹੀਂ ਹੈ ਇੰਜ ਕਹ ਲੋ ਕੋਈ ਹਜ਼ਾਰਾਂ ਚ ਇੱਕ ਦੋ ਮਨੁੱਖ ਹੋਣਗੇ ਜਿਨ੍ਹਾਂ ਦਾ ਪੂਰਾ ਵਿਸ਼ਵਾਸ ਬਜਿਆ ਹੋਵੇ ਬਾਕੀ ਸਭ ਇਨਕਾਰੀ ਨੇ ਮੰਦਰ ਮਸਜਿਦ ਗੁਰਦੁਆਰਿਆਂ ਦੀ ਭੀੜ ਨੂੰ ਵੇਖ ਕੇ ਕਿਦਰੇ ਅੰਦਾਜ਼ਾ ਨਾ ਲਾ ਲੈਣਾ ਕਿ ਸਾਰੀ ਦੁਨੀਆ ਧਾਰਮਿਕ ਹੈ ਦੋ ਸ਼ਬਦ ਬਰਦਾਸ਼ਤ ਕਰ ਲੈਣਾ ਬਹੁ ਗਿਣਤੀ ਦੇ ਵਿੱਚ ਮਸਜਿਦ ਦੇ ਵਿੱਚ ਵੀ ਅਧਾਰਮਤ ਬੈਠੇ ਹੁੰਦੇ ਨੇ ਬਹੁ ਗਿਣਤੀ ਦੇ ਵਿੱਚ ਮਸਜਦ ਦੁਆਏ ਮੰਦਰਾਂ ਦੇ ਵਿੱਚ ਵੀ ਅਧਾਰਮਤ ਬੈਠ ਰਹੇ ਹੁੰਦੇ ਨੇ ਔਰ ਬਹੁ ਗਿਣਤੀ ਦੇ ਵਿੱਚ ਗੁਰਦੁਆਰਿਆਂ ਵਿੱਚ ਵੀ ਉਹੀ ਆਉਂਦੇ ਨੇ ਜੋ ਚਲਦੇ ਕੋਈ ਜਿਨ੍ਹਾਂ ਦਾ ਵਿਸ਼ਵਾਸ ਟੁੱਟਿਆ ਹੋਇਆ ਹੈ ਭਰੋਸਾ ਕੋਈ ਨਹੀਂ ਕਉ ਕੇ ਭਰੋਸਾ ਵੱਜ ਜਾਏ ਤੋ ਮਹਾਰਾਜ ਤੇ ਮਨ ਜਾਣ ਕੇ ਰਦੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਪ੍ਰਗਟਾਇਆ ਉੱਥੇ ਤੇ ਖੇਡ ਭੁਲ ਹੋਰ ਹੋ ਜਾਂਦੀ ਏ ਉੱਥੇ ਤੇ ਜਪ ਜਾਪ ਭੁਲ ਜਾਏਗਾ ਅਗਰ ਭਰੋਸਾ ਵੱਜ ਗਿਆ ਉੱਥੇ ਤੇ ਸ਼ਬਦ ਪ੍ਰਾਣਾ ਦੇ ਸ਼ਰਮ ਜਾਏਗਾ ਇਹ ਤੇ ਸ਼ਬਦ ਮੇਰੇ ਪ੍ਰਾਣ ਵਸਤ ਹੈ ਬਹੁੜ ਜਨਮ ਨਾ ਹਵਾ ਇਹ ਫਲਾਸਾ ਦਾਸ ਨੇ ਆਪ ਜੀ ਦੇ ਸਾਹਮਣੇ ਕੀਤਾ ਸੀ ਕਿ ਰਸਨਾ ਜੋ ਜਪਦੀ ਉਹ ਪ੍ਰਾਣਾ ਚ ਕਿਸ ਤਰ੍ਹਾਂ ਵਸ ਜਾਂਦਾ ਹੈ। ਪੂਰਨ ਖਲਸਾ ਅਦੀ ਦੇ ਸਾਹਮਣੇ ਰੱਖਿਆ ਸੀ। ਜਦੋਂ ਕੋ ਜਪ ਹੋ ਜਾਂਦਾ ਹੈ। ਇਹੀ ਜਾਪ ਬੈਰਾਗ ਹੋ ਜਾਂਦਾ ਹੈ। ਜਗਤ ਨਾਲੋਂ ਬਿਲਕੁਲ ਤੋੜ ਦੇ ਰੱਖ ਦਿੰਦਾ। ਇਸ ਤਰ੍ਹਾਂ ਦਾ ਮਨੁੱਖ ਹੋਵੇਗਾ ਪਰਿਵਾਰ ਦੇ ਵਿੱਚ ਬਿਲਕੁਲ ਟੁੱਟਿਆ ਹੋਇਆ। ਹੋਵੇ ਦਾ ਸੰਸਾਰ ਦੇ ਵਿੱਚ ਬਿਲਕੁਲ ਟੁੱਟਿਆ ਹੋਇਆ। ਬਿਲਕੁਲ ਮਿਰਲੇ ਪਹੁੰਚ ਜਾਏ। ਲਿਪਾਏ ਮਾਨ ਨਹੀਂ ਹੋਵੇਗਾ ਜਿਸ ਤਰ੍ਹਾਂ ਇੱਕ ਪੱਕੇ ਨਾਰੀਅਲ ਦਾ ਹੀ ਸਬੂਤ ਦੇਈਏ ਪੱਕਾ ਨਾਰੀਅਲ ਉਸ ਦੀ ਗਿਰੀ ਹੌਲ ਦੇ ਅੰਦਰ ਹੈ ਪਰ ਹੌਲ ਨਾਲ ਉਹ ਸੰਬੰਧ ਤੋੜ ਬੈਠੀ ਹੈ ਹੈ ਤੇ ਹੌਲ ਦੇ ਅੰਦਰ ਔਰ ਹੌਲ ਕੋਈ ਹੌਲ ਨਾਲ ਰਿਸ਼ਤਾ ਨਹੀਂ ਹੈ ਉੱਪਰ ਜਿਹੜਾ ਹੌਲ ਹੈ ਉਸ ਨਾਲ ਕੋਈ ਰਿਸ਼ਤਾ ਨਹੀਂ ਹੈ ਟੁੱਟ ਗਈ ਹੈ ਤੇ ਪਰਿਵਾਰ ਨਾਲ ਐਸੇ ਪਰਿਵਾਰ ਦੇ ਵਿੱਚ ਕੋਈ ਗੂੜਾ ਰਿਸ਼ਤਾ ਨਹੀਂ ਰਹਿ ਗਿਆ ਹੈ ਤੇ ਸੰਸਾਰ ਦੇ ਵਿੱਚ ਕੋਈ ਬਹੁਤ ਗੂੜਾ ਰਿਸ਼ਤਾ ਨਹੀਂ ਰਹਿ ਗਿਆ ਹੈ ਤੇ ਦੇ ਖੋਲ ਦੇ ਅੰਦਰ ਪਰ ਖੋਲ ਦੇ ਨਾਲ ਕੋਈ ਸੰਬੰਧ ਨਹੀਂ ਰਹਿ ਗਿਆ ਹੈ ਤੇ ਜੇ ਸਰੀਰ ਦੇ ਵਿੱਚ ਪਰ ਸਰੀਰ ਨਾਲ ਕੋਈ ਬਹੁਤ ਗਹਿਰਾ ਰਿਸ਼ਤਾ ਨਹੀਂ ਰਹਿ ਗਿਆ ਇਸ ਤਰ੍ਹਾਂ ਦਾ ਮਨੁੱਖ ਸੰਸਾਰ ਦੇ ਵਿੱਚ ਹੋ ਕੇ ਵੀ ਸੰਸਾਰ ਦੇ ਵਿੱਚ ਨਹੀਂ ਆਉਂਦਾ ਇਹੀ ਤੇ ਤ੍ਰਿਪਤਾ ਜੀ ਦਾ ਗਿਲਾ ਸੀ ਪੁੱਤਰ ਨਾਨਕ ਤੂੰ ਘਰ ਦੇ ਵਿੱਚ ਵੀ ਆਉਂਦਾ ਹੈ ਤੇਜ ਪ੍ਰਤੀਤ ਆਉਂਦਾ ਜਿਵੇਂ ਨਹੀਂ ਹੈ। ਇਹੀ ਤੇ ਤ੍ਰਿਪਤਾ ਦਾ ਗਿਲਾ ਸੀ। ਤੂੰ ਪਰਿਵਾਰ ਦੇ ਵਿੱਚ ਵੀ ਆਉਂਦਾ ਹੈ ਤੇ ਇਸ ਤਰ੍ਹਾਂ ਆਉਂਦਾ ਜਿਵੇਂ ਨਹੀਂ ਹੈ। ਸਾਨੂੰ ਖੁਸ਼ੀ ਨਹੀਂ ਆਉਂਦੀ ਜਦ ਤੂੰ ਨਹੀਂ ਆਉਂਦਾ ਤੇਰੀ ਯਾਉ ਤੜਪਾਂਦੀ ਹੈ ਪਰ ਜਦ ਤੂੰ ਪਰਿਵਾਰ ਦੇ ਵਿੱਚ ਆਉਂਦਾ ਹੈ ਇਸ ਤਰ੍ਹਾਂ ਆਉਂਦਾ ਜਿਵੇਂ ਨਹੀਂ ਹੈ। ਤਾਂ ਇਹ ਮਨ ਦੁਖੀ ਆਦਿ ਵਾਕਈ ਇਸ਼ਤ੍ਰੰਗ ਦਾ ਮਨੁੱਖ ਸੰਸਾਰ ਦੇ ਚ ਓਕੇ ਵੀ ਸੰਸਾਰ ਦੇ ਚ ਨਹੀਂ ਆਉਂਦਾ ਅਭਿਆਸ ਦੇ ਚ ਇੱਕ ਮਾਰਦ ਆਉਂਦਾ ਜਪ ਜਾਪ ਬਣ ਜਾਂਦਾ ਹੈ ਜਾਪ ਬੈਰਾਦ ਬਣ ਜਾਂਦਾ ਹੈ ਇਸੇ ਨੂੰ ਗਏਦੇ ਨੇ ਸਨਾਤਨ ਮਤ ਦੇ ਸੰਨਿਆਸ ਔਰ ਕਲਜੀ ਧਰਵੀ ਕੈਨ ਨੇ ਸੰਿਆਸੀ ਹੋਏ ਬਨਾਤੇ ਪਰਮ ਪੱਦੀ ਪ੍ਰਾਪਤੀ ਨੇ ਪ੍ਰਕਿਸਤਰਾ ਦਾ ਸੰਿਆਸੀ ਰੇ ਮਨ ਐਸੋ ਕਰ ਸੰਿਆਸਾ ਸ਼ਬਦ ਤੁਸੀਂ ਬਹੁਤ ਸੁਣਿਆ ਹੋਵੇਗਾ ਔਰ ਬੜਾ ਅਨੁਕੰਠ ਵੀ ਹੋਵੇ ਰੇ ਮਨ ਐਸੋ ਕਰ ਸੰਿਆਸਾ ਬਨ ਸੇ ਸਦਨ ਸਬੈ ਕਰ ਸਮਝੋ ਮਨ ਹੀ ਮਾਹਨੇ ਉਦਾਸਾ ਇਤਨੀ ਗੰਤ ਸਪਸ਼ਟ ਹੋ ਗਈ ਕਿ ਕਲਵੀਧਰ ਨੇ ਵੀ ਕਬੂਲ ਕਰ ਲਿਆ ਕਿ ਸੰਨਿਆਸੀ ਹੋਏ ਬਿਨਾ ਪਰਮਪੱਤੀ ਪ੍ਰਾਪਤੀ ਨਹੀਂ ਹੈ। ਅਗਨਪੁਰਖ ਦੀ ਪ੍ਰਾਪਤੀ ਨਹੀਂ ਹੈ। ਤੋ ਸੰਨਿਆਸੀ ਕੌਣ ਹੁੰਦਾ ਹੈ ਉਦਾਸੀ ਹੀ ਸੰਨਿਆਸੀ ਹੁੰਦਾ ਦੂਸਰਾ ਨਹੀਂ ਹੁੰਦਾ। ਮਨ ਹੀ ਮਾਇਆ ਉਹਦਾਸਾ ਜੋ ਉਹਦਾ ਆਪ ਉਦਾਸ ਨਹੀਂ ਉੱਤੇ ਸੰਨਿਆਸ ਕਾ ਦਾ। ਉਦਾਸੀ ਤੇ ਸੰਨਿਆਸੀ ਬਿਰਤੀ ਦੋਵੇਂ ਇਕੱਠਿਆਂ ਜੁਗੀਆਂ ਆ ਗਿਆ ਨੇ। ਉਦਾਸ ਮਨੁ ਸਨਿਆਸ ਨੂੰ ਗ੍ਰਹਿਨ ਕਰੀ ਲੈਣ ਦਾ ਉਦਾਸ ਉਦਾਸ ਮਨੁੱਖ ਲਈ ਇਹ ਜੀਵਨ ਅਸਾਰ ਪਰਦੇਿਤ ਹੁੰਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਐਸਾ ਕਿਹਾ ਜਿਸ ਦਰਕਾਰਨ ਫਿਰਾਂ ਉਦਾਸੀ ਸੋਦਰ ਕੋਈ ਆਏ ਕਹੇ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੇ ਤਾਂ ਕਿਵੇਂ ਤੁਹਾਡੇ ਅੰਦਰ ਕੋਈ ਫਜ਼ੂਲ ਦਾ ਤਰਕ ਨਾ ਪੈਦਾ ਹੋ ਜਾਏ ਔਰ ਕਈ ਦਫਾ ਹੈਰਾਨੀ ਗਈ ਆਉਂਦੀ ਏ ਜੋ ਇਸ ਮੰਜ਼ਲ ਦੇ ਰਾਹੀ ਵੀ ਨਹੀਂ ਸੋਜ ਵੀ ਨਹੀਂ ਸਮਝ ਵੀ ਨਹੀਂ ਉਹ ਵੀ ਆਪਣੀ رائے ਦੇ ਦਿੰਦੇ ਨੇ ਹੈਰਾਨੀ ਆਉਂਦੀ ਏ ਔਰ ਗਜ਼ਬ ਦੀ ਗੱਲ ਹੈ ਕਿ ਧਾਰਮਿਕ ਦੁਨੀਆ ਦੇ ਵਿੱਚ ਉਹਨਾਂ ਲੋਕਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ ਜਿਸ ਮਾਰਗ ਦੇ ਪਾndi ਵੀ ਨਹੀਂ ਇਸ ਮਾਰਗ ਦਾ ਕੋਈ ਅਨੁਭਵ ਹੀ ਨਹੀਂ ਲੇਕਿਨ رائے ਦੇ ਦਿੰਦੇ ਨੇ ਆਪਣੀ ਰਾਏ ਦਿੰਦੇ ਨੇ ਬੜੀ ਕੀਮਤੀ ਰਾਏ ਕਹਿੰਦੇ ਨੇ ਸਾਡੀ ਇਹ ਬਿਲਕੁਲ ਸਹੀ ਹੈ ਖੈਰ ਮੁਖਤਸਰ ਦੇ ਰਹਿ ਮਰਸਤਰਾ ਸੰਿਆਸੀ ਤੇ ਉਦਾਸੀ ਦਿਰਤੀ ਦੋਵੇਂ ਇਕੱਠੀਆਂ ਨੇ ਉਦਾਸੀ ਸੰਿਆਸੀ ਹੁੰਦਣ ਲੁਜ਼ਮੇ ਗੰਨੂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਸ ਦਰਕਾਰਣ ਤੇਰਾ ਉਦਾਸੀ ਸੋਦਰ ਕੋਈ ਆਏ ਕਹੇ ਸੰਸਾਰ ਤੋਂ ਉਦਾਸ ਹੋ ਕੇ ਮੈਂ ਜਿਸ ਦਰਦ ਦੀ ਤਲਾਸ਼ ਕਰ ਰਿਹਾ ਕੋਈ ਮੈਨੂੰ ਦੱਸੇ ਉਹ ਦਰ ਕਿੱਥੇ ਹੈ ਉਸ ਪਰਮਾਤਮਾ ਦਾ ਆਵਾਸ ਕਿੱਥੇ ਹੈ ਉਦਾਸ ਹੋ ਕੇ ਮੈਂ ਤੇ ਉਹ ਤਲਾਸ਼ ਕਰ ਰਿਹਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਸ਼ਹਿਬਜ਼ਾਦੇ ਸਿਰਫ ਸਿੱਖ ਜਗਤ ਵਿੱਚ ਇਤਨਾ ਹੀ ਕਿੰਨ ਤੋਂ ਬੰਦੂ ਹੈ ਕਿ ਉਹਨਾਂ ਨੇ ਗੁਰੂ ਨਾਨਕ ਦੀ ਇੱਕ ਦੋ ਥਾਵਾਂ ਤੇ ਬਚਨ ਨਹੀਂ ਮੰਨਿਆ ਹੁਕਮ ਅਦੋਲੀ ਦੀ ਤੀ ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਇਹ ਜਨਮ ਤੋਂ ਪੁਰਸ ਸੰਿਆਸੀ ਸੀ ਉਦਾਸ ਸੀ ਇਸ ਨੇ ਜੋ ਪੰਥ ਨੂੰ ਵੀ ਬਣਾਇਆ ਜਿਹੜਾ ਪੰਥ ਉਦਾਸੀ ਪੰਥ ਉਦਾਸ ਜਨਮ ਤੋਂ ਹੀ ਉਦਾਸੀ ਸੀ ਗੁਰਪ੍ਰਤਾਪ ਸੂਰਜ ਦੇ ਤੇ ਐਸਾ ਲਿਖਿਆ ਹੈ ਕੰਨ ਵੀ ਪਾਟੇ ਹੋਏ ਸਨ ਜਨਮ ਦੇ ਸਮੇਂ ਪ੍ਰੋਤਾ ਨੇ ਕਹਿ ਦਿੱਤਾ ਇਹ ਕੋਈ ਮਹਾਨ ਜੋਗੀ ਹੈ ਕੋਈ ਮਹਾਰਿਸ਼ੀ ਹੈ ਔਰ ਵਾਕਈ ਇਤਨੇ ਵੱਡੇ ઋષੀ ਦੇ ਘਰ ਕਿਸੇ ઋષੀ ਨੇ ਆਣਾ ਸੀ ਔਰ ਕਿਸ ਨੇ ਆਣਾ ਸੀ ਜਨਮ ਤੋਂ ਹੀ ਕੋ ਦਾਸ ਔਰ ਵਾਲਬਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਜੇ ਹੀ ਉਦਾਸੀ ਨਾਨਕ ਬੰਥ ਦਾ ਬਹੁਤ ਵੱਡੇ ਪੱਧਰ ਤੇ ਸਾਰੇ ਭਾਰਤ ਵਿੱਚ ਪ੍ਰਚਾਰ ਕਰਦੇ ਰਹੇ ਕਾਬਲ ਕੰਧਰ ਦੇ ਵਿੱਚ ਵੀ ਅੱਜ ਵੀ ਜੋ ਕਾਬਲ ਕੰਧਾਰ ਦੇ ਸਿੱਖੀ ਹੈ ਗਾਲਬਨ 1 ਲੱਖ ਦੇ ਕਰੀਬ ਸਿੰਘ ਨੇ ਕਾਬਲ ਗਜ਼ਨੀ ਜਲਾਲਾਬਾਦ ਫੌਜ ਤਹਰਾਤ ਕੰਧਾਰ ਬਹੁਤ ਸਾਰੇ ਗੁਰਦੁਆਰੇ ਨੇ ਬੜੇ ਵੱਡੇ ਵੱਡੇ ਸ਼ਾਨਦਾਰ ਉਹ ਜੋ ਸਿੱਖੀ ਹੈ ਉਦਾਸੀਆਂ ਦੀ ਫੈਲਾਈ ਹੋਈ ਉਹਨਾਂ ਦਾ ਪ੍ਰਚਾਰ ਉਸਾਂ ਦੇ ਧੋਣੇ ਵੀ ਬਣੇ ਨੇ ਬਾਬਾ ਸ੍ਰੀ ਚੰਦ ਦੇ ਪੰਜ ਸਤ ਗੁਰਦੁਆਰੇ ਬਣੇ ਹੋਏ ਨੇ ਉਹਨੂੰ ਸ੍ਰੀ ਚੰਦ ਦੀ ਧਰਮਸਾਲ ਕਹਿੰਦੇ ਨੇ ਬਾਬਾ ਸ੍ਰੀ ਚੰਦ ਦੀ ਧਰਮਸਤ ਗਰੰਟੀਅਰ ਦੇchni کافی ਸਨ ਤੇ ਲਹਿੰਦਾ ਪੰਜਾਬ ਜੋ ਲਾਹੌਰ ਤੋਂ ਪਰੇ ਦਾ ਪੰਜਾਬ ਸੀ ਇੱਥੇ ਵੀ ਉਦਾਸੀਆਂ ਦੇ ਬੇਰੇ ਬਹੁਤ ਜ਼ਿਆਦਾ ਸਨ ਫਿਰ ਜਗਨਨਾਥ ਪੁਰੀ ਰਾਮੇਸ਼ਵਰਮ ਕੇ 88 ਤੀਰਥਾਂ ਦੇ ਉੱਤੇ ਜਿਹੜੇ ਆਸਥਾਨ ਸਨ ਇਹ ਵੀ ਉਦਾਸੀਆਂ ਦੇ ਸਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਗੁਰਨਾਨਕ ਪੰਥ ਦਾ ਇਹ ਪ੍ਰਚਾਰ ਕਰਦੇ ਸਨ ਇਹ ਵੀ ਮੈਰਸ ਕਰ ਗਏ ਇਸ ਸਿੱਖ ਜਗਤ ਦੇ ਆਦ ਮਿਸ਼ਨਰੀ ਸਨ ਪਹਿਲੇ ਮਿਸ਼ਨਰੀ ਇਨਾਂ ਨੇ ਪ੍ਰਚਾਰ ਕੀਤਾ। ਅਕਾਲੀ ਲਹਿਰ ਤੋਂ ਪਹਿਲੇ ਨਨਕਾਣਾ ਸਾਹਿਬ ਹੋਰ ਸਾਰੇ ਵੱਡੇ-ਵੱਡੇ ਸਥਾਨ ਇਨਾਂ ਕੋਲ ਸੀ। ਬਦਕਿਸਮਤੀ ਐਸੀ ਹੋਈ ਕਿ ਸਿਰਫ 2% ਉਦਾਸੀ ਪ੍ਰਸ਼ਟ ਹੋ ਗਏ। 2% 98 ਠੀਕ ਸਨ। 2% ਹੰਕਾਰੀ ਹੋ ਗਏ। 2% ਵਿਕਾਰੀ ਹੋ ਗਏ। ਉਨਾ ਦੋ ਫਿਸਦੀ ਉਦਾਸੀਆਂ ਨੂੰ ਦੇਖ ਕੇ ਜੋ ਵਿਰਸ਼ਟ ਹੋਏ ਸਨ ਇੱਕ ਲਹਿਰ ਚਲੀ ਕਿ ਗੁਰਦੁਆਰੇ ਇਹਨਾਂ ਕੋ ਲੈ ਲਈਏ ਹਾਲਾਂਕਿ ਕਿ ਉਦਾਸੀ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਸਨ ਦੁਪਹਿਰੇ ਦਸਮ ਗ੍ਰੰਥ ਦੀ ਕਥਾ ਕਰਦੇ ਸਨ ਔਰ ਸ਼ਾਮ ਨੂੰ ਰਾਤ ਦੇ ਸਮੇਂ ਗੁਰਪ੍ਰਤਾਪ ਸੂਰਜ ਦੀ ਕਥਾ ਕਰਦੇ ਸਨ ਤਿੰਨ ਤਰ੍ਹਾਂ ਦੀ ਕਥਾ ਹੁੰਦੀ ਸੀ ਮੇਰਾ ਵੀ ਬਚਪਨਾ ਹੈ ਪਰ ਉਸ ਜ਼ਮਾਨੇ ਦੀ ਗੱਲਾ ਉਸ ਬਚਪਨ ਦੀ ਮੈਨੂੰ ਯਾਦ ਨੇ ਆਪਣੇ ਬਚਪਨ ਦੀ ਤਿੰਨ ਟੈਮ ਕਥਾ ਹੁੰਦੀ ਸੀ ਦਾਸ ਦੇ ਇਲਾਕੇ ਫਰੰਟੀਅਰ ਦੇ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਦੁਪਹਿਰੇ ਦਸਮ ਗ੍ਰੰਥ ਦੀ ਜਿਹਦੇ ਕੋਲ ਵਕਤ ਹਾਇਲ ਦਿਸੋ ਸ਼ਾਮੀ ਗੁਰ ਪ੍ਰਦਾਸ ਹੋ ਰਹੀ ਤੇ ਇਹ ਇਤਿਹਾਸਕ ਕਥਾ ਹੁੰਦੀ ਸੀ ਰਾਤ ਨੂੰ ਦੁਪਹਿਰੇ ਦਸਮ ਗ੍ਰੰਥ ਦੀ ਜੋ ਵਕਤ ਕੱਢ ਸਕਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਨੂੰ ਸਮਝਣਾ ਚਾਹਦੇ ਨੇ ਉਹ ਆ ਕੇ ਸਮਝਣ ਇਹ ਤੇ ਨਈ ਕਥਾਵਾਂ ਅਜ ਵੀ ਹਜ਼ੂਰ ਸਾਹਿਬ ਆਉਂਦੀਆਂ ਨੇ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਦੁਪਹਿਰ ਨੂੰ ਦਸਮ ਗ੍ਰੰਥ ਦੀ ਸ਼ਾਮ ਨੂੰ ਗੁਰੂ ਪ੍ਰਭਾਉ ਸੂਰਜੀ ਇਹ ਅਸਤਾਨ ਵੀ ਉਦਾਸੀਆਂ ਕੋਲ ਸੀ ਇਹ ਵੀ ਮਹਿਸੂਸ ਕਰਦੇ ਹਾਂ ਮਹਾਨੀ ਨਰਾਇਣ ਦਾਸ ਜਿਸ ਦੇ ਕੋਲ ਲੰਕਾਣਾ ਸਾਹਿਬ ਸੀ ਇਹ ਬਰਸਟ ਹੋ ਗਿਆ ਉਸ ਬਰਸਟ ਹੋਇਆ ਕੁਝ ਅੰਗਰੇਜ਼ਾਂ ਦੀ ਚਾਲ ਉਹਦਾ ਕੋਣਾ ਨੇ ਦੇਖਿਆ ਕੇਂਦਰੀ ਅਸਥਾਨ ਹੈ ਔਰ ਸਾਰਾ ਸਿੱਖ ਜੁੜਿਆ ਹੋਇਆ ਹੈ ਇਸ ਮੰਤ ਨੂੰ ਕਾਬੂ ਕਰੀ ਹੈ ਮੁਠੀ ਚਲਾਈਏ ਜੈਸੇ ਹਕੂਮਤਾਂ ਆਮ ਕਰਦੀਆਂ ਤੋਂ ਦੋ ਫੀਸਦੀ ਮਹੰਤ ਭ੍ਰਸ਼ਟ ਹੋ ਗਏ ਲਹਿਰ ਚੱਲੀ ਸਿੱਖਾਂ ਚ ਰੋਸ ਪੈਦਾ ਹੋਇਆ ਹੈ ਭ੍ਰਸ਼ਟ ਹੋਏ ਨੇ ਅਸੀਂ ਸਾਰੇ ਗੁਰਦੁਆਰੇ ਖੋਲੇ ਨਾ ਤੋਂ ਤਮਾਮ ਲੈ ਬਈ ਅਸੀਂ ਆਲੂ ਪ੍ਰਚਾਰ ਦੇ ਰਾਹ ਗਏ ਪਤਾ ਸਹਿਜੇ ਸਹਿਜੇ ਕੀ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਕਥਾ ਬੰਦ ਹੋਈ ਦਸਮ ਗ੍ਰੰਥ ਦੀ ਕਥਾ ਬੰਦ ਹੋਈ ਗੁਰੂ ਪ੍ਰਤਾਪ ਸੂਰਜ ਦੀ ਕਥਾ ਵੀ ਬੰਦ ਹੋ ਗਈ ਟਾਵਾ ਟਾਵਾ ਥਾਵਾ ਦੇ ਰਹੇ ਨਾ ਮਿਸ਼ਨਰੀ ਰਹੇ ਨਾ ਉਹਨਾਂ ਤਿੰਨਾਂ ਮਹਾਨ ਗ੍ਰੰਥਾਂ ਦੀ ਕਥਾ ਕਰਨ ਵਾਲੇ ਕਥਾਕਾਰ ਰਹੇ ਪਹਿਨੇ ਜਿੱਥੇ ਕਰੀਬਨ ਕਈ ਵਨ ਹਰ ਹਿੰਦੂ ਗਰਾਨੇ ਚ ਇੱਕ ਬੱਚਾ ਸਿੰਘ ਸਜਦਸ ਉਹਨਾਂ ਨੂੰ ਅਸੀਂ ਸੈਦਾਰੀ ਕਹਿੰਦੇ ਸੀ ਜਿਹੜਾ ਇਹ ਬੱਚਾ ਸਿੰਘ ਸਜਾ ਲਓ ਸੈਦਾਰੀ ਕੇਸਾਦਾਰੀ ਸੈਦਾਰੀ ਦੋ ਤਰ੍ਹਾਂ ਦੀ ਸਿੱਖੀ ਸੀ ਸਿੱਖੀ ਵੱਧ ਰਹੀ ਸੀ ਉਦਾਸੀਆਂ ਦਰਗੇਸ਼ ਔਰ ਨਿਰਵਲਿਆ ਕਰਕੇ ਇਹਨਾਂ ਦੋ ਆਗੂ ਅਸਥਾਨ ਸਨ ਗੁਰਦਵਾਰਾ ਇੱਕ ਬਣਿਆ ਔਰ ਅਸੀਂ ਇਕ ਗੁਰਦੁਆਰੇ ਉਹਨਾਂ ਕੋਲ ਲੈ ਲੈ ਦੇਣੇ ਪੈ ਕਾਨੂੰਨ ਬਣ ਗਿਆ ਔਰ ਇਹ ਲਹਿਰ ਅਕਾਲੀਆਂ ਨੇ ਜਿੱਤ ਲਈ ਬੜੀ ਖੁਸ਼ੀ ਮਨਾਈ ਕੌਮ ਨੇ ਗੁਰਦੁਆਰੇ ਸਾਡੇ ਕੋਲ ਆਵੇ ਉਹਨੂੰ ਹੁਣ ਕੌਣ ਦੱਸੇ ਧਾਰਮਿਕ ਅਸਥਾਨ ਤੇ ਚਲਾਣਾ ਚਲਾਣੇ ਸੰ ਧਰਮ ਦੇ ਗਿਆਨੀਆਂ ਨੇ ਵਪਾਰੀ ਵਕਤਵਦ ਇਨਸਾਨ ਕਰ ਸਕਦਾ ਚਲਾ ਨਹੀਂ ਸਕਦਾ ਸੰਸਾਰੀ ਵੱਤ ਤੋਂ ਵੱਦ ਇਨਜ਼ਾਮ ਕਰ ਸਕਦਾ ਚਲਾ ਨਹੀਂ ਸਕਦਾ ਧਰਮ ਮੰਦਰ ਨੂੰ ਤੇ ਕੋਈ ਧਾਰਮਿਕ ਬਿਰਤੀ ਦੀ ਸੋਜ ਬੋਝ ਰੱਖਣ ਵਾਲਾ ਹੀ ਚਲਾਵੇਗਾ ਇਹ ਸਾਰੇ ਅਸੀਂ ਕੱਢ ਦਿੱਤੇ ਨਿਰਮਲੇ ਵੀ ਉਦਾਸੀ ਹੋਇਆ ਕਿ 50 ਸਾਲਾਂ ਚ ਅਸੀਂ ਇੱਥੇ ਪਹੁੰਚ ਗਏ ਕਿ ਕਰਿਬਨ ਕਰਿਬਨ ਅੱਧੀ ਦੁਨੀਆ ਦੇ ਪ੍ਰਬੰਧਕਾਂ ਦੇ ਆਪਣੇ ਬੱਚੇ ਪਦਤ ਉਹਨਾਂ ਨੂੰ ਵੀ ਸਿੱਖੀ ਸਰੂਪ ਨਾ ਦੇ ਸਕੇ ਔਰ ਪ੍ਰਬੰਧਕ ਖੁਦ ਵੀ ਸਿੱਖਣਾ ਰਹ ਸਕੇ ਜਗਤ ਨੂੰ ਅਮ੍ਰਿਤਛਕਾਣਾ ਸੀ ਉਪੋਤ ਸ਼ਰਾਬੀ ਹੋ ਗਏ ਇਹੀ ਇਲਜ਼ਾਮ ਨਰੇਨ ਦਾਸ ਤੇ ਸੀ ਸ਼ਰਾਬ ਪੀਂਦੇ ਰਹ ਨਰੇਨ ਦਾਸ ਸ਼ਰਾਬ ਪੀਂਦੇ ਤੇ ਦੇ ਕੋਲ ਬੁਰਦਾਰਾ ਲੈ ਲੋ ਠੀਕ ਹੈ ਗਲਤ ਸੀ ਪਰ سلسلہ ਬਾਤ ਵਿੱਚ ਕੀ ਹੋਇਆ ਕੋਈ ਤਰੱਕੀ ਨਾ ਮਈ ਜਿਤਨੇ 18 ਤੀਰਥਾਂ ਨੋਤੇ ਉਦਾਸੀਆਂ ਦੇ ਅਸਥਾਨ ਸਨ ਸਜੇ ਸਜੇ ਮਤਬੰਦ ਹੋ ਗਏ। ਔਰ ਉੱਥੇ ਨਾਨਕ ਪੰਥ ਦਾ ਪ੍ਰਚਾਰ ਆਉਂਦਾ ਸੀ ਮਾੜੀ-ਮੋਟੀਆਂ ਥੋੜੀਆਂ ਯਾਦਗਾਰਾ ਰਹਿ ਗ੍ਰੇਨ ਹੋਣ ਹੈ ਨਹੀਂ। ਜਗਨਨਾਥ ਪੁਰੀ ਦੇ ਸ੍ਰੀ ਗੁਰਦੁਆਰਾ ਸੀ ਮੰਦਰ ਦੇ ਸਾਹਮਣੇ ਔਰ ਗੁਰੂ ਨਾਨਕ ਦੀ ਬਾਣੀ ਗੂੰਜਦੀ ਸੀ। ਰਾਮੇਸ਼ਰ ਮੰਦੇਚਲੀ ਗੁਰਦੁਆਰਾ ਸੀ ਲੰਕਾ ਤੋਂ ਉੱਥੋਂ ਹੀ ਜਾਂਦੇ ਨੇ। ਔਰ ਸਿਰਫ ਉਦਾਸੀ ਸੰ ਜੋ ਅੱਜ ਛੋਟੀਆਂ-ਮਾਮੂਦੀਆਂ ਯਾਦਗਾਰ ਰਹਿ ਗਈ ਹੈ। ਬਾਕੀ तमाम ਤੀਰਥਾਂ ਤੇ ਵੀ ਸਨ ਬਿਲਕੁਲ ਨਾਮ ਮਾਤਰ ਅਣਦਲ ਨਾ ਰਹਿ ਗਈਆਂ ਨੇ ਹਾਲਾਂਕਿ ਉਸ ਦੰਦਰੇ ਨਾਲ سلسلہ ਚੱਲਦਾ ਰਹਿੰਦਾ ਜਿੱਥੇ ਤੱਕ ਮੈਂ ਅਤ ਕਥਨੀ ਨਹੀਂ ਕਰਦਾ ਭਾਰਤ ਦੀ 80 ਫੀਸਦੀ ਆਬਾਦੀ ਸੇ ਕੋਣੀ ਸੀ ਜਿਸ ਦੰਦ ਨਾਲ ਉਹ ਚੱਲ ਰਿਹਾ ਸੀ ਸਦਗੁਰੂਆਂ ਨੇ ਕਿਹਾ ਸੀ ਨੰ ਗਰੀਬ ਦਾ ਮੋ ਗੁਰੂ ਕੀ ਗੋਲ ਅਗੇ ਉਹਦਾ ਸੀ ਇਸ ਤਰ੍ਹਾਂ ਕਰਦੇ ਸਨ ਇੱਕ ਤੇ ਧਰਮ ਦਾ ਪ੍ਰਚਾਰ ਕਰਦੇ ਸਨ ਨਾਲੇ ਇਲਾਜ ਵੀ ਕਰਦੇ ਸਨ ਜੜੀ ਬੂਟੀ ਦਾ ਵੀ ਗਿਆਨ ਰੱਖਦੇ ਸਨ ਉਦੋਂ ਲੋੜ ਲੋੜ ਬੰਦਾ ਦੀ ਲੋੜ ਵੀ ਪੂਰੀ ਕਰਦੇ ਸਨ। ਤੁਸੀਂ ਕੀ ਵੱਧ ਰਹੀ ਸੀ? ਬਦਕਿਸਮਤੀ ਹੋਈ। ਧਾਰਮਿਕ ਅਸਥਾਨ ਆ ਗਏ ਉਹਨਾਂ ਦੇ ਹੱਥਾਂ 'ਚ ਜੋ ਬਿਲਕੁਲ ਪੂਰੇ ਰਾਜਨੀਤਿਕ ਤੇ ਫਿਰ ਇਲੈਕਸ਼ਨ ਨਾਲ ਚੋਣ ਆਉਣੀ। ਤੁਮ ਇਲੈਕਸ਼ਨ ਨਾਲ ਚੋਣ ਆਉਣੀ ਤਾਂ ਦੋ ਧੜੇ ਤੇ ਆਪਸ ਵਿੱਚ ਬਣ ਜਾਣਗੇ, ਹਰ ਸ਼ਹਿਰ ਦੇ ਵਿੱਚ ਬਣ ਜਾਣਗੇ। ਘੱਮ ਸਿਕਮ ਸਿਕ ਦੋ ਧੜਿਆਂ 'ਚ ਤੇ ਤਕਸੀਮ ਹੋਣਗੇ। ਇਲੈਕਸ਼ਨ ਜੋ ਹੋਣਾ ਹੈ। ਪਾਰਟੀਆਂ ਦੋ ਤੇ ਬਣਨ ਗਿਆ। ਇੱਕ ਦਹਾ ਸਿੱਖਾਂ ਨੂੰ ਦੋ ਹਿੱਸਿਆਂ 'ਚ ਵੰਡ ਲਈਏ ਤੇ ਇਹਨਾਂ ਨੂੰ 10 ਹਿੱਸਿਆਂ 'ਚ ਵੰਡਦੇ ਆ ਕੀ ਧੀਰ ਲੱਗਦੀ ਹੈ ਇਹਨਾਂ ਨੂੰ 30 ਹਿੱਸਿਆਂ 'ਚ ਵੰਡਦੇ ਆ ਕੀ ਧੀਰ ਲੱਗਦੀ ਹੈ ਸਿੱਖ ਵੰਡੇ ਵੇ ਕਮਜ਼ੋਰ ਹੋਏ ਇਸੇ ਕਮਜ਼ੋਰੀ ਤੋਂ ਲਾਭ ਉਠਾਇਆ ਰਾਧਾ ਸਾਨੀਆਂ ਨੇ ਨਿਰੰਕਾਰੀਆਂ ਨੇ ਔਰ ਉਹਨਾਂ ਨੂੰ ਸ਼ੈਦ ਹੀ ਮਿਲ ਗਏ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਤੇ ਗੁਰੂ ਵੀ ਖੜੇ ਕਰ ਦਿੱਤੇ ਜੇ ਸਿੱਖ ਸਿਫ ਪ੍ਰਧਾਨ ਦੇ ਨਾਮ ਤੇ ਸ਼ਿਕੱਤਰ ਦੇ ਨਾਮ ਤੇ 2 3 4 ਪਾਲਟੀਆਂ ਤਕਸੀਮ ਹੋ ਸਕਦੇ ਨੇ ਤਾਂ ਆਪਾਂ ਗੁਰੂ ਦੇ ਨਾਮ ਤੇ ਵੀ ਇਹਨਾਂ ਨੂੰ ਤਕਸੀਮ ਕਰ ਦਈਏ ਨਾਮਦਾਰੀਆਂ ਦਾ ਗੁਰੂ ਬਣ ਗਿਆ ਰਾधा ਸਵਮੀਆਂ ਦਾ ਬਣ ਗਿਆ ਨਿਰੰਕਾਰੀਆਂ ਦਾ ਬਣ ਗਿਆ ਔਰ ਜਿਤਨੇ ਪੰਜਾਬ ਦੇ ਵਿੱਚ ਡੇਰੇ ਨੇ ਭਾਵੇਂ ਇਹਨਾਂ ਨੇ ਆਪਣੇ ਉੱਪਰ ਗੁਰੂ ਦੀ ਮੋਰ ਨਹੀਂ ਲਾਈ ਕਰੀਬਨ ਕਰੀਬਨ ਤੇ ਆਪਣੀਆਂ ਗਧੀਆਂ ਹੀ ਲਾ ਕੇ ਬੈਠੇ ਨੇ ਇਹ ਵੀ ਮੈਰਜ ਕਰਦੇ ਆ ਔਰ ਇਸ ਤਰ੍ਹਾਂ ਕੀ ਹੋਇਆ ਪੰਥ ਮਰਿਆਦਾ ਅਤੇ ਸੰਤ ਮਰਿਆਦਾ ਟਕਰਾ ਗਈ ਅਰ ਸੰਤ ਦੀ ਆਪਣੀ ਮਰਿਆਦਾ ਹੋ ਗਈ ਤੇ ਪੰਥ ਦੀ ਆਪਣੀ ਸੰਤ ਪੰਥ ਦੀ ਮਰਿਆਦਾ ਨਾਲ ਸਹਿਮਤ ਨਾ ਹੋਏ ਕੋਈ ਵੀ ਨਹੀਂ ਸਹਿਮ। ਜਿਵੇਂ ਮੈਲਸ ਕਰਦੇ ਆਂ ਆਪਣੀ ਆਪਣੀ ਮਰਿਆਦਾ। ਇੱਕ ਤੇ ਹੈ ਨਾ ਅਕਾਲ ਤਖਤ ਦੀ ਬਿਲਡਿੰਗ ਨੂੰ ਗਿਰਾਣਾ। ਦੁਸ਼ਟ ਬਣਾ ਇਹ ਜਾਬਰਾਨਾ ਕੰਮ। ਇੱਕ ਹੈ ਅਕਾਲ ਤਖਤ ਦੀ ਮਰਿਆਦਾ ਨੂੰ ਖੰਦ ਕਰਨਾ। ਉਹਨੂੰ ਗਿਰਾਣਾ। ਇਹ ਦੋ ਤਰ੍ਹਾਂ ਦੀ ਗਰਾਵਟ ਆਉਂਦੀ ਈ। ਇਕ ਹੁੰਦਾ ਹੈ ਅਗਲ ਤਸੱਦ ਦੇ ਆਕਾਰ ਨੂੰ ਦਰਾਨਾ ਇਕ ਹੁੰਦਾ ਹੈ ਅਗਲ ਤਖਦ ਦੇ ਵਿਚਾਰ ਨੂੰ ਦਰਾਨਾ ਜਦੋਂ ਉਹ ਘਾਤਕ ਨੇ ਦੁਸ਼ਟ ਨੇ ਜੋ ਅਗਲ ਤਖਦ ਦੇ ਆਕਾਰ ਨੂੰ ਮਿਟਾਣਾ ਚਾਹੁੰਦੇ ਨੇ ਤਾਂ ਉਹ ਕੌਣ ਹੋ ਗਏ ਜੋ ਵਿਚਾਰ ਨੂੰ ਮਿਟਾਣਾ ਚਾਹੁੰਦੇ ਪਰ ਉਹ ਕੌਣ ਸੋਚੇ ਸੋਚ ਵਿਚਾਰ ਵਾਲੀ ਦਲ ਨਹੀਂ ਰਹੀ ਸੋਚੇ ਚਾਰ ਦਾ سلسلہ ਨੀ ਕੌਮੀ ਦਰਦ ਦੇ ਨਾਤੇ ਮਿਥਾ-ਥਾਤੇ ਇੱਕ ਨਕੀ ਜੀਆਂ ਆਵਾਜ਼ ਤੁਹਾਡੇ ਸਾਹਮਣੇ ਰੱਖ ਦੇਣਾ ਪੰਥ ਦੀ ਮर्यादा ਨਾਲ ਹੀ ਜ਼ਿੰਦਾ ਰਹੇਗਾ ਵਰਨਾ ਨਹੀਂ ਰਹਿ ਸਕਦਾ ਕਿਉਂਕਿ ਸੰਪਤੇ ਘੱਮ ਸੇ ਕਮ ਹਜ਼ਾਰਾਂ ਨੇ ਇਰਤੇ ਹਜ਼ਾਰਾਂ ਤਾਂ ਨਦੀ ਮर्याਦਾ ਹੋ ਜਾਏਗੀ ਕੌਮ ਖੇਰੂ ਖੇਰੂ ਹੋ ਜਾਏਗੀ ਚਾਹੀਦਾ ਤੇ ਐਸਾ ਸੀ ਸੰਨ ਪੰਥ ਨਾਲ ਸਹਿਮਤ ਆਉਂਦਾ ਅੱਜ ਦਾ ਸੰਤ ਪੰਥ ਨਨ ਸਹਿਮਤ ਨਾ ਰਿਹਾ ਕੋਈ ਵੀ ਸਹਿਮਤ ਨਹੀਂ ਕੋਈ ਵੀ ਸੰਤ ਪੰਥ ਦੀ ਮਰਿਆਦਾ ਨਾਲ ਸਹਿਮਤ ਨਹੀਂ ਹੈ। ਔਰ ਕੋਈ ਵੀ ਸੰਤ ਆਪਣੇ ਆਸਾਨ ਨੂੰ ਗੁਰਦੁਆਰਾ ਕਹਿ ਲਾ ਕੇ ਰਾਜ਼ੀ ਨਹੀਂ। ਇਹ ਆਸ਼ਰਮ ਹੈ, ਇਹ ਡੇਰਾ ਹੈ, ਪਿਠਾਟ ਹੈ, ਇਹ ਗੁਰਦੁਆਰਾ ਨਹੀਂ ਹੈ। ਮੈਂ ਛੋਟੀ ਜਿਹੀ ਜ਼ੁਬਾਨ ਨਾਲ ਵੱਡੀ ਗੱਲ ਬਿਆ ਕਰਦਾ। ਔਰੇ ਤਵਾਮ ਨਾਮ ਐਸੇ ਨੇ ਆਪਣੇ ਇਜਾਦ ਬੀਤੇ ਹੋਏ ਨੇ ਪਰ ਨਾ ਪੁਰਾਣਾ ਨਾ ਤੇ ਇਹ ਹੀ ਸੀ ਗੁਰਦੁਆਰਾ ਗੁਰਦੁਆਰਿਆਂ ਬਿਨਾਮ ਗੁਰਦੁਆਰਾ ਮਿਟਾ ਕੇ ਔਰ ਬੋਰ ਨਾਮ ਦੇ ਆਰਮਗ ਸਤਲਾਨੂ ਦਿੱਤੇ ਗਏ ਔਰ ਇਸ ਤਰ੍ਹਾਂ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਸਾਡਾ ਆਪਣਾ ਸਥਾਨ ਇੱਥੇ ਸਾਡੀ ਮਰਿਆਦਾ ਚਲੇਗੀ ਪੰਥ ਦੀ ਨਹੀਂ ਗੁਰੂ ਦੀ ਨਹੀਂ ਵਿਚਾਰ ਕਰਕੇ ਗੁਰੂ ਸੰਗੁਰੂ ਗ੍ਰੰਥ ਜੀ ਔਰ ਆਕਾਰ ਕਰਕੇ ਗੁਰੂ ਸੀ ਗੁਰੂ ਪੰਥ ਤੇ ਜੇ ਪੰਥ ਦੀ ਮਰਿਆਦਾ ਨਹੀਂ ਮੰਨੀ ਇੱਕ ਗੰਨ ਸਪਸ਼ਟ ਹੋ ਗਈ ਗੁਰੂ ਦੇ ਆਕਾਰ ਤੋਂ ਇਨਕਾਰੀ ਹੋਏ ਤੇ ਅੱਜ ਗੁਰੂ ਦੇ ਆਕਾਰ ਤੋਂ ਇਨਕਾਰੀ ਕਲ ਵਿਚਾਰ ਤੋਂ ਇਨਕਾਰੀ ਦੇਰ ਕੀ ਲੱਗਣੀ ਕੋਈ ਆਕਾਰ ਨੂੰ ਮਿਟਾਂਦਾ ਹੈ ਕੋਈ ਵਿਚਾਰ ਨੂੰ ਮਿਟਾਂਦਾ ਹੈ ਖੈਰ ਇਹ ਤੇਨੇ ਵਿਚਾਰ ਜੋ ਹੈ ਗੱਲ ਆ ਗਈ ਕਾਰਟੇਸ਼ ਰਹਾ ਸੀ ਇਸ ਬੰਗਲਬਤ ਤੌਰ ਤਰੀਕਾ ਬਣਾਉ ਕੇ ਜਦੋਂ ਮੈਂ ਅਖੀਰ ਮਈ ਦੇ ਮਹੀਨੇ ਚ ਵਿਦੇਸ਼ ਦੀ ਯਾਤਰਾ ਲਈ ਦੇਸ਼ ਤੋਂ ਰਵਾਨਾ ਹੋਇਆ ਸੀ ਬਾਬਾ ਹਰਬੰਸ ਸਿੰਘ ਜੀ ਦਿੱਲੀ ਸਮੈਨੋਂ ਮਿਲੇ ਗੁਰਦੁਆਰਾ ਸੀਸਗੰਜ ਸਾਹਿਬ ਦੀ ਸੇਵਾ ਕਰਾਰੇ ਨੇ ਦਾਸਨਲ ਕਾफी ਪਿਆਰ ਕਰਦੇ ਨੇ ਮੈਨੂੰ ਕਹਿਣ ਲੱਗੇ ਬਹੁਤ ਵੱਡਾ ਖੂਨ ਖਰਾਬਾ ਹੋਇਆ ਸੀ ਜਦ 20ਵੀਂ ਸਦੀ ਮਹੰਤ ਬ੍ਰਸ਼ਟ ਹੋਏ ਸੰਤੇ ਸੀ ਉਹਨਾਂ ਕੋਲ ਗੁਰਦੁਆਰੇ ਲੈ ਉਹਨੋ ਤੜਬਾ ਬੋਇਆਸ ਬਹੁਤ ਸ਼ਹਿਦੀਆਂ ਬਲਦੇ ਬਹੁਤ ਮਾਰੇ ਗਏ ਮੈਨੂੰ ਕਹਿਣ ਲੱਗਿਆ ਹੁਣ ਉਹਨਾਂ ਤੋਂ ਹਜ਼ਾਰਾਂ ਗੁਣਾ ਵਧ ਖੂਨ ਖਰਾਬਾ ਹੋਏਗਾ ਤਾਂ ਇਹਨਾਂ ਪੋਲੀਟੀਸ਼ੀਨ ਲੋਗਾਂ ਕੋਲ ਗੁਰਦੁਆਰੇ ਆਜ਼ਾਦ ਹੋਣਗੇ ਵਰਨਾ ਨਹੀਂ ਉਹ ਇਤਨੀ ਤਾਕਤ ਦੇ ਚ ਨਹੀਂ ਸਨਮਾਨ ਫਿਰ ਵੀ ਖੂਨ ਖਰਾਬਾ ਹੋਇਆ ਇਹਨਾਂ ਕੋਲ ਤੇ ਬੜੀ ਤਾਕਤ ਹੈ ਸਰਬ ਦੇ ਮਨਿਸਟਰਾਂ ਨਾਲ ਸੰਬੰਧਨ ਸਭ ਪੱਕੇ ਰਾਜਨੀਤਿਕ ਨੇ ਦੇਸ਼ ਦੇ ਇਸ ਤਰੀਕੇ ਨਾਲ ਜੋ ਹੈ ਦੇਖਿਆ ਗਿਆ ਹੈ। ਔਰ ਕਰੀਬਨ ਕਰੀਬਨ तमाम politician 6ਵੇਂ ਮਹੀਨੇ 7ਵੇਂ ਮਹੀਨੇ ਕਿਧਰੇ ਗੁਰਦੁਆਰੇ ਆ ਗਏ ਤੇ ਆ ਗਏ ਗੁਰਦੁਆਰੇ ਨਾਲ ਕੋਈ ਮਤਲਬ ਨਹੀਂ ਹੈ। ਗੁਰਦੁਆਰੇ ਨੂੰ ਤੇ ਇੱਕ ਪੌੜੀ ਬਣਾਇਆ ਹੋਇਆ ਹੈ ਪਾਰਲੀਮੈਂਟ ਤੱਕ ਪਹੁੰਚਣ ਵਾਸਤੇ। ਅਸੈਂਬਲੀ ਹਾਲ ਤੱਕ ਪਹੁੰਚਣ ਵਾਸਤੇ। ਮਿਨਿਸਟਰ ਦੀ ਕੁਰਸੀ ਤੇ ਪਹੁੰਚਣ ਵਾਸਤੇ। ਕੰਮ ਤੇ ਇਹਨਾਂ ਦਾ ਇਹ ਸੀ ਕਿ ਮਨੁੱਖਤਾ ਨੂੰ ਗੁਰੂ ਤੱਕ ਪਹੁੰਚਾਓ ਪਰ ਉਹ ਕਰਦੇ ਕੀ ਪੈਨੇ ਗੁਰੂ ਦੇ ਆਸਰੇ ਤੇ ਕਿਵੇਂ ਪਾਰਲੀਮੈਂਟ ਤੱਕ ਪਹੁੰਚੀਏ ਕਿਵੇਂ ਮਨਿਸਟਰ ਬਣੀਏ ਇਸ ਤਰ੍ਹਾਂ ਅਸੀਂ ਘਾਟੇ 'ਚ ਜਾ ਰਹੇ ਹਾਂ ਧਾਰਮਿਕ ਤੌਰ ਤੇ ਔਰ ਜੋ ਘਾਟਾ ਮਹਿਸੂਸ ਹੋਇਆ ਹੈ ਮੈਂ ਥਾਂ-ਥਾਂ ਤੇ ਇਸ ਨੂੰ ਰੱਖਿਆ ਘਾਟੇ ਚਾਂਸ ਬਾਤੇ ਚ ਨਹੀਂ ਆ ਧਾਰਮਿਕ ਤੌਰ ਤੇ ਘਾਟੇ 'ਚ ਜਾ ਰਹੇ ਹਾਂ ਇਹਨਾਂ 50 ਸਾਲਾਂ ਵਿੱਚ ਤੇ ਬਹੁਤ ਘਾਟੇ ਚਲੇ ਗਏ ਥੋੜਾ ਜੀ ਆਂ 50 ਸਾਲ ਪਿੱਛੇ ਚਲੇ ਜਾਈਏ ਹਰ ਪਿੰਡ ਦੇ ਚ ਬ੍ਰਹਮ ਗਿਆਨੀ ਮੌਜੂਦ ਸੀ ਹਰ ਸ਼ਹਿਰ ਦੇ ਚ ਬ੍ਰਹਮ ਗਿਆਨੀ ਮੌਜੂਦ ਸਨ ਜਿਨ੍ਹਾਂ ਨੂੰ ਵੇਖ ਕੇ ਗੁਰੂ ਚੇਤੇ ਆਉਂਦੱਸ ਹਰ ਪਿੰਡ ਦੇ ਚ ਗੁਰੂ ਗ੍ਰੰਥ ਸਾਹਿਬ ਦੇ ਉਹ ਅਰਥ ਬੋਧ ਦੇ ਜੋ ਹੈ ਵਿਚਾਰਕ ਮੌਜੂਦ ਸਨ ਪਰ ਕਥਾ ਕਰਨ ਵਾਲੇ ਮੌਜੂਦ ਸਨ ਗੁਰਪ੍ਰਤਾਪ ਸੂਰਜੀ ਵੀ ਦਸਮ ਗ੍ਰੰਥ ਦੀ ਗੁਰੂ ਗ੍ਰੰਥ ਸਾਹਿਬ ਦੀ ਅਜਨੇ ਕਾਰਟਿਜ ਗਾਇਆ ਅਸੀਂ ਇੰਨਾ 50 ਸਾਲਾਂ ਚ ਘਟਦੇ ਜਗਾਇਆ ਘਾਟਾ ਜਿੱਤੇ ਦੇ ਦੋਸਾਂ ਨ ਵੀ ਹੋਵੇ ਤੇ ਬੰਦੇ ਨੂੰ ਸੋਚ ਲੈਣਾ ਚਾਹੀਦਾ ਸੀ ਹੈਰਾਨੀ ਗਏ 50 ਸਾਲਾਂ ਚ ਵੀ ਨਹੀਂ ਸੋਚੇ ਘਰੇ ਤੇ ਮੇਰੇ ਚਕਾਰ ਜੋ ਹੈ ਗੱਲ ਆ ਗਈ ਚੁੰਕੇ ਉਦਾਸ ਸ਼ਬਦ ਆਇਆ ਸੀ ਤਕ ਇਸ ਤੋਂ ਮੇਰੀ ਬਿਰਤੀ ਉਦਾਸੀਆਂ ਦੀ طرف ਚਲੀ ਗਈ ਜਿਸ ਦਰ ਕਾਰਨ ਪੈਰਾ ਉਦਾਸੀ ਗੁਰਨਾਣਿ ਦੇ ਵੱਡੇ ਸਹਬਜ਼ਾਦੇ ਬਾਬਾ ਸ੍ਰੀ ਚੰਦ ਉਹਨਾਂ ਨੇ ਉਦਾਸ ਪੰਥ ਚਲਾਇਆ ਲੇਕਿਨ ਉਹਨਾਂ ਨੂੰ ਕਹਿੰਦੇ ਸਨ ਨਾਨਕ ਬੰਧੀ ਗੁਰ ਨਾਨਕ ਦੇ ਘਰ ਤੋਂ ਕੁਲਟ ਨਹੀਂ ਸਨ ਪ੍ਰਕਾਸ਼ ਉਹ ਗੁਰਗ੍ਰੰਥ ਸਾਹਿਬ ਦਾ ਹੀ ਕਰਦੇ ਸਨ ਗੁਰਬਾਣੀ ਉਹ ਗੁਰ ਨਾਨਕ ਦੀ ਹੀ ਪੜ੍ਹਦੇ ਸਨ ਪ੍ਰਚਾਰ ਉਹ ਗੁਰਬਾਣੀ ਦਾ ਹੀ ਕਰਦੇ ਸਨ ਪਰ ਸਿਰਫ ਇਤਨਾ ਗ੍ਰਸਤੀ ਨਹੀਂ ਬਣਨਾ ਸੰਸਾਰੀ ਨਹੀਂ ਬਣਨਾ ਅਗਰਬੇਸ ਦੋਨੇ ਇਹਨਾਂ ਦੇ ਜੋ ਹੈ ਚਲਦੇ ਸੰਡੇਰਿਆਂ ਤੇ ਆਦੀ ਦਿਰਤੀ ਉਦਾਸ ਹੁਣ ਮੈਂ ਅਰਸਿਕਾ ਜੋ ਮਨੁੱਖ ਸੰਸਾਰ ਤੋਂ ਉਦਾਸ ਨਹੀਂ ਉਹ ਪ੍ਰਮਾਤਮਾ ਦੀ ਤਲਾਸ਼ ਵੀ ਨਹੀਂ ਕਰ ਸਕਦਾ ਸਵਾਲ ਹੀ ਨਹੀਂ ਪੁੱਛਦਾ ਜੋ ਇਸ ਜੀਵਨ ਤੋਂ ਉਦਾਸ ਨਹੀਂ ਉਹ ਪਰਮ ਜੀਵਨ ਦੀ ਤਲਾਸ਼ ਵੀ ਨਹੀਂ ਕਰ ਸਕਦਾ ਸਵਾਲ ਹੀ ਨਹੀਂ ਬੈਦਾ ਜੋ ਪਰਵਾਰ ਤੋਂ ਉਦਾਸ ਨਹੀਂ ਕਰਤਾਰ ਦੀ ਤਲਾਸ਼ ਨਹੀਂ ਕਰੇਗਾ ਸਵਾਲ ਹੀ ਨਹੀਂ ਪੁੱਛਦਾ